ਜੀ ਬਿਲਕੁਲ ਜੀ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਸਾਨੂੰ ਉਹਦਾ ਨਕਸ਼ਾ ਤਿਆਰ ਕਰਨਾ ਪੈਂਦਾ ਤੇ ਇਹ ਨਹੀਂ ਹੈ ਵੀ ਅਸੀਂ ਪਹਿਲਾਂ sarpanch ਬਣ ਕੇ ਤੇ ਫਿਰ ਅਸੀਂ ਸੋਚੀਏ ਵੀ ਅਸੀਂ ਕਿਆ ਕਰਨਾ, ਅਸੀਂ sarpanch ਸਾਹਿਬ ਕਹਾਇਆ ਤੇ ਅਸੀਂ ਘਰ ਬੈਠ ਗਏ। ਮੈਂ ਇਹਦੇ ਨਾਲ ਸਹਿਮਤ ਨਹੀਂ ਹੈ। ਤੇ ਇੱਕ ਗੱਲ ਵੀ ਮੈਂ ਵਿਸ਼ਵਾਸ ਰੱਖਦਾ ਹੈ ਕਿ sarpanch ਅਗਰ ਚਾਹੇ ਤਾਂ ਉਹ ਕੁਛ ਵੀ ਕਰ ਸਕਦਾ ਹੈ, ਅਗਰ sarpanch ਚਾਹੇ ਤਾਂ। ਅਗਰ sarpanch ਨਹੀਂ ਚਾਹੁੰਦਾ ਤਾਂ ਸਰਕਾਰ ਚਾਹੇ ਜਿੰਨੀਆਂ ਮਰਜ਼ੀ ਗ੍ਰਾਂਟਾਂ ਦੇ ਦੇਵੇ, ਜਿੰਨੇ ਮਰਜ਼ੀ ਸਪੋਰਟ ਉਹਨੂੰ ਕਰ ਦੇਵੇ, ਤਾਂ ਉਹ ਕੋਈ ਕੰਮ ਸਿਰੇ ਨਹੀਂ ਲੱਗਦਾ। ਸਾਡੇ ਪਿੰਡ ਵਿੱਚ ਤੁਹਾਨੂੰ ਕੋਈ ਵੀ ਨਾਲੇ ਨਹੀਂ ਮਿਲੂਗੀ, ਸਾਰਾ ਪਾਣੀ ਸਾਡੇ ਪਿੰਡ ਦਾ ਅੰਡਰਗਰਾਉਂਡ ਜਾ। ਸਾਡੇ ਇੱਕ ਬਹੁਤ ਪੁਰਾਣਾ ਤਲਾਬ ਹੈ, ਇਤਿਹਾਸਕ ਤਲਾਬ, ਇਹ ਤਕਰੀਬਨ 400 ਸਾਲ ਪੁਰਾਣਾ ਹੈ ਜੀ। ਇਹ ਬਹੁਤ ਸਾਰੇ ਸਾਲਾਂ ਤੋਂ ਖੰਡਰ ਹੋਇਆ ਪਿਆ ਤਾ ਇਹਦੇ ਬਰਸਾਤੀ ਪਾਣੀ ਆਉਂਦਾ ਤਾ ਅਸੀਂ ਪਿੱਛੋਂ ਤੇ ਜਾ ਕੇ ਖੇਤਾਂ ਵੱਲੋਂ ਜਿਹੜਾ ਪਾਣੀ ਬੇਕਾਰ ਜਾਂਦਾ ਉਹ ਸਾਰਾ ਪਾਣੀ ਇਕੱਠਾ ਕਰਕੇ ਅਸੀਂ ਤਲਾਬ 'ਚ ਪਾਇਆ। ਇਸ ਤਲਾਬ ਦੀ ਜਿਹੜੀ ਰਿਪੇਅਰ ਕਰੀ ਅਸੀਂ, ਉਹ ਸਾਰੀ ਮਨਰੇਗਾ ਤਹਿਤ ਕਰੀ। ਇਹ ਸਾਰੇ ਕੰਮ ਦੇਖਦੇ ਹੋਏ ਸਾਨੂੰ ਫਿਰ ਇਹ ਜਿਹੜਾ ਅਵਾਰਡ ਹੈ ਸੈਂਟਰ ਸਰਕਾਰ ਵੱਲੋਂ ਮਿਲਿਆ।
ਅਸੀਂ ਜਦੋਂ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਪਿੰਡਾਂ ਵਾਲਿਆਂ ਦੇ ਵੱਲੋਂ ਕਿਹਾ ਜਾਂਦਾ ਕਿ ਸਾਡੀਆਂ ਸੜਕਾਂ ਨਹੀਂ ਬਣਦੀਆਂ, ਸਾਡੀਆਂ ਗਲੀਆਂ ਨਹੀਂ ਬਣਦੀਆਂ, ਪਰ ਅੱਜ ਇੱਕ ਅਜਿਹੇ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਆਏ ਹਾਂ। ਪਿੰਡ majri ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਜੋ ਕਿ Punjab ਦੇ ਮੇਨ ਤਿੰਨ ਪਿੰਡਾਂ ਦੇ ਵਿੱਚ ਆਉਂਦਾ ਹੈ, ਸਭ ਤੋਂ ਸੋਹਣੇ ਪਿੰਡਾਂ ਦੇ ਵਿੱਚ ਆਉਂਦਾ ਹੈ, ਜਿੱਥੋਂ ਦੇ ਲੋਕ ਕੀ ਆਲੇ ਦੁਆਲੇ ਦੇ ਲੋਕ ਵੀ ਇਸ ਪਿੰਡ ਦੀ ਸਰਾਹਨਾ ਕਰਦੇ ਨੇ ਤੇ ਉਹ ਸਰਾਹਨਾ ਹੁੰਦੀ ਹੈ ਪਿੰਡ ਦੇ sarpanch ਕਰਕੇ, ਕਿ ਪਿੰਡ ਦੇ sarpanch ਦੇ ਵੱਲੋਂ ਆਪਣੇ ਪੱਲਿਓਂ ਪੈਸੇ ਪਾ ਕੇ ਅਜਿਹੇ ਕੰਮ ਕਰ ਦਿੱਤੇ ਗਏ ਨੇ ਜਿਹਨੂੰ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਨੇ। ਤਾਂ ਪਿੰਡ ਦੇ sarpanch ਸਾਹਿਬ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ ਜਗਦੀਪ ਰਾਣਾ ਜੀ ਨਾਲ। ਸਰ, ABP Sanjha ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ।
ਤਾਰੀਫ ਦੀ ਗੱਲ ਕਰੀਏ ਤਾਂ ਆਪਾਂ ਹਮੇਸ਼ਾ ਸੁਣਦੇ ਆ ਕਿ ਲੋਕ sarpanch ਨੂੰ ਗਾਲਾਂ ਕੱਢਦੇ ਆ। ਇੱਥੇ ਆ ਕੇ ਦੇਖਿਆ ਪਹਿਲਾ ਪਿੰਡ ਹੈ ਕਿ ਜਿੱਥੇ ਲੋਕ ਤਾਰੀਫਾਂ ਹੀ ਕਰੀ ਜਾਂਦੇ ਆ।
ਨਹੀਂ, ਇਹ ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਨਹੀਂ ਹੈ। ਜਿੱਥੇ ਤਾਰੀਫ ਹੁੰਦੀ ਆ ਉੱਥੇ ਵਿਰੋਧ ਵੀ ਹੁੰਦਾ। ਇਹ ਨਹੀਂ ਮੈਂ ਕਹਿੰਦਾ ਵੀ ਸਾਰੇ ਹੀ ਬਹੁਤ ਤਾਰੀਫ ਕਰਦੇ ਆ, ਲੇਕਿਨ sarpanch ਦੀ ਤਾਰੀਫ ਨਹੀਂ ਚਾਹੀਦੀ ਮੇਰੇ ਹਿਸਾਬ ਦੇ ਮੁਤਾਬਕ। ਤਾਂ ਇਹ ਤਾਰੀਫ ਚਾਹੀਦੀ ਹੈ ਕੰਮ ਦੀ, ਜਿਹੜੀ ਕੰਮ ਦੀ ਤਾਰੀਫ ਸਾਡਾ ਕੰਮ ਬੋਲਦਾ ਹੈ, ਜਿਹੜਾ ਕੰਮ ਸਾਡਾ ਕਰਿਆ ਵਾ। ਮੈਂ ਤੁਹਾਨੂੰ ਦਿਖਾਊਂਗਾ, ਸਾਨੂੰ ਇਹ ਬਹੁਤ ਸਾਰੇ ਅਵਾਰਡ ਹੈ ਜਿਹੜੇ ਸਰਕਾਰ ਵੱਲੋਂ ਤੇ ਪ੍ਰਾਈਵੇਟ ਸੰਸਥਾ ਵੱਲੋਂ ਸਾਡੇ ਪਿੰਡ ਦੇ ਕੰਮ ਨੂੰ ਦੇਖਦੇ ਹੋਏ ਦੇ ਗਏ ਹੈ। ਤੇ ਜਿਹੜਾ ਪਿੰਡ ਦੇ ਕੰਮ ਹੈ ਅਸੀਂ ਸਾਡੀ ਪੰਚਾਇਤ ਨੇ ਜਿਹੜੇ ਕਰੇ ਹੈ, ਬਹੁਤ ਹੀ ਵਧੀਆ ਪੰਚਾਇਤ ਸਾਡੀ ਜਿਹੜੀ ਥੀ, ਜਿਹੜੇ ਸਾਡੇ ਪੰਚਾਇਤ ਮੈਂਬਰ ਤੇ।
ਜਗਦੀਪ ਜੀ, ਇੰਨਾ ਕੁਝ ਬਣਾਉਣਾ ਉਹ ਵੀ ਬਿਨਾਂ ਸਪੋਰਟ ਤੋਂ ਬਹੁਤ ਔਖਾ ਹੋ ਜਾਂਦਾ। ਕਿਸ ਤਰ੍ਹਾਂ ਇਹ ਮਤਲਬ ਪਹਿਲਾਂ ਹੀ ਪਲੈਨਿੰਗ ਸੀਗੀ sarpanch ਬਣਨ ਤੋਂ ਪਹਿਲਾਂ ਕਿ ਮੈਂ ਆਹ ਚੀਜ਼ਾਂ ਕਰਨੀਆਂ ਨੇ ਪਿੰਡ?
ਹਾਂਜੀ ਬਿਲਕੁਲ ਜੀ, ਜਦੋਂ ਆਪਾਂ ਕੋਈ ਵੀ ਕੰਮ ਕਰਦੇ ਸਾਨੂੰ ਉਹਦਾ ਨਕਸ਼ਾ ਤਿਆਰ ਕਰਨਾ ਪੈਂਦਾ ਤੇ ਇਹ ਨਹੀਂ ਹੈ ਵੀ ਅਸੀਂ ਪਹਿਲਾਂ sarpanch ਬਣ ਕੇ ਤੇ ਫਿਰ ਅਸੀਂ ਸੋਚੀਏ ਵੀ ਅਸੀਂ ਕਿਆ ਕਰਨਾ, ਅਸੀਂ sarpanch ਸਾਹਿਬ ਕਹਾਇਆ ਤੇ ਅਸੀਂ ਘਰ ਬੈਠ ਗਏ। ਮੈਂ ਉਹਦੇ ਨਾਲ ਸਹਿਮਤ ਨਹੀਂ ਹੈ। ਤੇ ਇੱਕ ਗੱਲ ਵੀ ਮੈਂ ਵਿਸ਼ਵਾਸ ਰੱਖਦਾ ਹੈ ਕਿ sarpanch ਅਗਰ ਚਾਹੇ ਤਾਂ ਉਹ ਕੁਛ ਵੀ ਕਰ ਸਕਦਾ ਹੈ, ਅਗਰ sarpanch ਚਾਹੇ ਤਾਂ। ਅਗਰ sarpanch ਨਹੀਂ ਚਾਹੁੰਦਾ ਤਾਂ ਸਰਕਾਰ ਚਾਹੇ ਜਿੰਨੀਆਂ ਮਰਜ਼ੀ ਗ੍ਰਾਂਟਾਂ ਦੇ ਦੇਵੇ, ਜਿੰਨੇ ਮਰਜ਼ੀ ਸਪੋਰਟ ਉਹਨੂੰ ਕਰ ਦੇਵੇ, ਤਾਂ ਉਹ ਕੋਈ ਕੰਮ ਸਿਰੇ ਨਹੀਂ ਲੱਗਦਾ। ਮੈਂ ਇੱਕ ਥੋੜ੍ਹੀ ਜਿਹੀ ਮਿਸਾਲ ਦੇਣੀ ਚਾਹੂੰਗਾ ਕਿ ਮੇਰੀ ਸਭ ਤੋਂ ਪਹਿਲਾਂ ਇੱਛਾ ਸੀ ਮੈਂ ਆਪਣੇ ਪਿੰਡ ਵਿੱਚ ਸੀਵਰੇਜ ਪਾਣੀ ਹੈ। ਜਿਹੜਾ ਸੀਵਰੇਜ ਦਾ ਕੰਮ ਹੈ, ਇਹ ਬਹੁਤ ਬੜਾ ਰਿਸਕੀ ਕੰਮ ਹੈ। ਰਿਸਕੀ ਕੰਮ ਵੀ ਹੈ ਤੇ ਪੈਸੇ ਦਾ ਕੰਮ ਵੀ ਹੈ। ਰਿਸਕੀ ਮੈਂ ਇਸ ਕਰਕੇ ਕਹਿੰਦਾ, ਜਦੋਂ ਆਪਾਂ ਸੀਵਰੇਜ ਵਾਸਤੇ ਪਿੰਡ ਦੇ ਵਿੱਚ ਗਲੀਆਂ ਪੱਟਣੀਆਂ ਹੈ ਤਾਂ ਵਪਾਰਾਂ ਨੂੰ ਵੀ ਦਿੱਕਤ ਆਉਣੀ ਹੈ, ਲੋਕਾਂ ਨੂੰ ਵੀ ਦਿੱਕਤ ਆਉਣੀ ਹੈ ਤੇ ਪੈਸਾ ਬਹੁਤ ਲੱਗਦਾ ਹੈ। ਤਾਂ ਮੈਂ ਆਪਣੇ ਅਫਸਰ ਸਾਹਿਬਾਨ ਨੂੰ ਬੇਨਤੀ ਕਰੀ, ਮੈਂ ਆਪਣੇ ਪਿੰਡ ਨੂੰ ਸੀਵਰੇਜ ਪਾਉਣਾ ਚਾਹੁੰਦਾ ਹੈ। ਉਸ ਟਾਈਮ ਦੇ ਜਿਹੜੇ ਮੰਤਰੀ ਤੇ ਵੀ ਉਹ ਕਹਿੰਦੇ ਵੀ ਤੁਹਾਡੇ ਕੋਲ ਫੰਡ ਤਾਂ ਕੋਈ ਹੈ ਨਹੀਂ, ਸਰਕਾਰ ਕੋਲ ਇੰਨੀ ਗ੍ਰਾਂਟ ਹੈ ਨਹੀਂ, ਤੁਸੀਂ ਕਰੋਗੇ ਕਿਸ ਤਰ੍ਹਾਂ? ਤਾਂ ਮੈਂ ਕਿਹਾ ਵੀ ਨਹੀਂ ਸਰ, ਵੀ ਅਸੀਂ ਤਾਂ ਸੀਵਰੇਜ ਪਾਉਣਾ ਹੀ ਪਾਉਣਾ ਹੈ। ਕਹਿੰਦਾ ਫਿਰ ਤੁਸੀਂ ਥੋੜ੍ਹੇ ਬਹੁਤੇ ਪੈਸੇ ਇਕੱਠੇ ਕਰੋ। ਤਾਂ ਮੈਂ ਆ ਕੇ ਪਿੰਡ 'ਚ ਰਿਕੁਐਸਟ ਕਰੀ ਲੋਕਾਂ ਦਾ, ਸਾਡੇ ਕੋਲ 15 ਲੱਖ ਰੁਪਈਆ ਜੋ ਲੋਕਾਂ ਨੇ ਸਾਨੂੰ ਇਕੱਠਾ ਕਰਕੇ ਦੇ, ਤੇ ਅਸੀਂ ਉਹ 15 ਲੱਖ ਦੇ ਨਾਲ ਸੀਵਰੇਜ ਦਾ ਕੰਮ ਸ਼ੁਰੂ ਕਰਤਾ, ਜਿਹੜਾ ਕਿ ਕਰੋੜਾਂ ਰੁਪਈਏ ਦਾ ਉਹ ਪ੍ਰੋਜੈਕਟ ਤਾ। ਤਾਂ ਜਦੋਂ ਅਸੀਂ ਸਾਡਾ ਕੰਮ ਸ਼ੁਰੂ ਹੋਇਆ ਤਾਂ ਨਾਲ ਨਾਲ ਸਾਨੂੰ ਕੁਝ ਗ੍ਰਾਂਟਾਂ ਵੀ ਆਉਂਦਾ ਰਹੀਆਂ, ਸਾਡਾ ਕੰਮ ਵੀ ਚੱਲਦਾ ਰਿਹਾ। ਤੇ ਅੱਜ ਤੁਸੀਂ ਦੇਖੋਗੇ ਸਾਡੇ ਪਿੰਡ ਵਿੱਚ ਤੁਹਾਨੂੰ ਕੋਈ ਵੀ ਨਾਲੀ ਨਹੀਂ ਮਿਲੂਗੀ, ਸਾਰਾ ਪਾਣੀ ਸਾਡੇ ਪਿੰਡ ਦਾ ਅੰਡਰਗਰਾਉਂਡ ਜਾ ਰਿਹਾ ਹੈ। ਤੇ ਇੱਕ ਸਭ ਤੋਂ ਬੜੀ ਗੱਲ ਹੈ, ਜਿਹੜਾ ਸੀਵਰੇਜ ਸਾਡਾ ਸਿਸਟਮ ਪਾਇਆ ਹੈ, ਇਹ ਸੀਚੇਵਾਲ ਵਾਲਿਆਂ ਦਾ ਪ੍ਰੋਜੈਕਟ ਸੀ ਤੇ ਇੰਨੀ ਵਧੀਆ ਤਕਨੀਕ ਸੀ ਉਹਨਾਂ ਦੀ ਕਿ ਸਾਡੇ 3-4 ਬਰਸਾਤਾਂ ਵੀ ਉੱਪਰੋਂ ਲੰਘ ਗਈਆਂ, ਸਾਡੀ ਗਲੀ 'ਚ ਕੋਈ ਸੀਵਰੇਜ ਦਾ ਪਾਣੀ ਲੀਕੇਜ ਨਹੀਂ ਹੈ ਤੇ ਕੋਈ ਡਿੱਗੀ ਉਛਲੀ ਨਹੀਂ ਹੈ। ਬਹੁਤ ਵਧੀਆ ਸਾਡਾ ਕੰਮ ਹੋਇਆ।
ਜਗਦੀਪ ਜੀ, ਜਿਸ ਤਰ੍ਹਾਂ ਅਸੀਂ ਦੇਖੀਏ ਕਿ ਹੁਣ ਦੁਬਾਰਾ ਵੀ ਚੋਣਾਂ ਆਉਣ ਵਾਲੀਆਂ ਨੇ, ਇੰਨਾ ਜ਼ਿਆਦਾ ਕੰਮ ਕਰਨਾ, ਉਹ ਵੀ ਜਿਸ ਤਰ੍ਹਾਂ ਸਾਨੂੰ ਦੱਸਿਆ ਕਿ 60 ਲੱਖ ਰੁਪਇਆ ਤੁਸੀਂ ਆਪਣੇ ਪੱਲਿਓਂ ਲਾਇਆ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਇਸ ਦੇ ਟਾਈਮ 'ਚ।
ਹਾਂਜੀ, ਇਹ ਗੱਲ ਹੈ ਜੀ। ਦੂਸਰੀ ਤਾਂ ਚੋਣਾਂ ਦੁਬਾਰਾ ਆ ਗਈਆਂ। ਚੋਣਾਂ ਕੋਈ ਇਹ ਨਹੀਂ ਹੁੰਦਾ ਕਿ ਮੈਂ ਕਹਾਂ ਵੀ ਮੈਂ ਹੀ ਬਹੁਤ ਸੂਝਵਾਨ ਹਾਂ, ਮੈਂ ਹੀ sarpanch ਬਣ, ਮੈਂ ਹੀ ਕਰ ਸਕਦਾ। ਮੇਰੇ ਤੋਂ ਸੂਝਵਾਨ ਹੋਰ ਵੀ ਬਹੁਤ ਸਾਰੇ ਹੋ ਸਕਦੇ ਆ। ਤਾਂ ਅਗਰ ਸਾਨੂੰ ਸਾਡੇ ਪਿੰਡ ਦੇ ਲੋਕ ਦੁਬਾਰਾ ਸੇਵਾ ਦਾ ਮੌਕਾ ਦਿੰਦੇ ਤਾਂ ਮੈਂ ਹਾਜ਼ਰ ਹੈ। ਬਾਕੀ ਜਿਹੜੇ ਪੰਚਾਇਤ ਮੈਂਬਰ ਸਾਡੇ ਨਾਲ ਤੇ ਉਹ ਵੀ ਹਾਜ਼ਰ ਹੈ। ਅਗਰ ਲੋਕ ਨਹੀਂ ਚਾਹੁੰਦੇ ਤਾਂ ਅਸੀਂ ਹੋਰ ਨੂੰ ਜਿਹਨੂੰ ਚਾਹੋਗੇ ਉਸ ਨੂੰ ਬਹੁਤ ਆਰਾਮ ਦੇ ਨਾਲ, ਸਹਿਮਤੀ ਨਾਲ sarpanch ਬਣਾ।
ਕਿਹੜੇ ਅਜਿਹੇ ਕੰਮ ਨੇ ਜਿਸ ਕਰਕੇ ਤੁਹਾਨੂੰ ਪੂਰੇ Punjab 'ਚੋਂ ਤੀਜੇ ਨੰਬਰ ਦਾ ਦਰਜਾ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਨੰਬਰ ਦਾ ਦਰਜਾ ਮਿਲਿਆ ਹੈ?
ਸਭ ਤੋਂ ਪਹਿਲੀ ਗੱਲ ਤਾਂ ਜੀ ਇਹ ਸਭ ਤੋਂ ਜਿਹੜਾ ਮੇਨ ਕੰਮ ਹੈ ਸਾਡਾ ਸੀਵਰੇਜ ਦਾ, ਇਹ ਵੀ ਚੈੱਕ ਕਰਕੇ ਦੇਖਿਆ ਟੀਮ ਨੇ ਸਾਰੀ ਨੇ। ਦੂਸਰਾ ਕੰਮ ਹੈ ਜਿਹੜਾ ਸਫਾਈ ਦਾ, ਸਫਾਈ ਅਭਿਆਨ। ਸਫਾਈ ਅਭਿਆਨ ਦਾ ਮਤਲਬ ਹੈ ਵੀ ਸਾਰੇ ਪਿੰਡ ਵਿੱਚ ਅਸੀਂ ਜਿਹੜਾ ਕੂੜਾ ਇਕੱਠਾ ਕਰਕੇ ਵਾਹੀਕਲ ਲਾਏ ਹੋਏ ਹੈ, ਉਹ ਇੱਕ ਜਗ੍ਹਾ ਇਕੱਠਾ ਕਰਦੇ ਆ ਤੇ ਜਿਹੜਾ ਸੋਡ ਪ੍ਰੋਜੈਕਟ ਜਿਹਨੂੰ ਆਪਾਂ ਕਹਿੰਦੇ ਆ, ਉਹ ਆਪਾਂ ਨੇ ਸ਼ੈੱਡ ਉੱਥੇ ਤਿਆਰ ਕਰੇ ਵੀ ਉੱਥੇ ਗਿੱਲਾ ਕੂੜਾ ਅਲੱਗ, ਸੁੱਕਾ ਕੂੜਾ ਅਲੱਗ। ਜਿਹੜਾ ਗਿੱਲਾ ਕੂੜਾ ਹੈ ਉਹਦੀ ਖਾਦ ਬਣਾ ਕੇ ਅਸੀਂ ਉਹ ਵੀ ਕਿਸਾਨਾਂ ਨੂੰ ਦਿੰਦੇ ਆ, ਜਿਹੜੀ ਬਹੁਤਾ ਜ਼ਿਆਦਾ ਨਹੀਂ ਵਿਕਦੀ, ਉਹ ਇੱਕ ਦੋ ਵਾਰ ਸਾਡੀ ਵਿਕੀ ਹੈ, ਜਿਹੜੀ ਸਾਡੇ ਕੰਮ ਆਉਂਦੀ ਹੈ। ਜਿਹੜਾ ਪੋਲੀਥੀਨ ਪਿੰਡ ਦਾ ਹੁੰਦਾ ਹੈ, ਉਹ ਚੱਕ ਕੇ ਜਿਹੜੇ ਸਫਾਈ ਕਰਦੇ ਆ ਬੰਦੇ, ਉਹ ਕੁਛ ਲੈ ਜਾਂਦੇ, 50 ਰੁਪਏ ਪ੍ਰਤੀ ਘਰ ਅਸੀਂ ਉਹਨਾਂ ਨੂੰ ਦਿੰਦੇ ਆ। ਇਸ ਕਰਕੇ ਸਾਡੇ ਪਿੰਡ ਜਿਹੜੀ ਸਫਾਈ ਹੈ, ਮੱਛਰ ਹੈ, ਮੱਖੀ ਹੈ, ਇਹ ਨਹੀਂ ਹੁੰਦਾ। ਇੱਕ ਤਾਂ ਪਾਣੀ ਨਹੀਂ ਖੜਾ ਪਿੰਡ 'ਚ, ਇਹ ਹੋ ਗਈ। ਦੂਸਰੇ ਦੀ ਸਭ ਤੋਂ ਮੇਨ ਬੜੀ ਗੱਲ ਹੈ ਕਿ ਤੁਸੀਂ ਸਾਡੇ ਇੱਕ ਬਹੁਤ ਪੁਰਾਣਾ ਤਲਾਬ ਹੈ, ਇਤਿਹਾਸਕ ਤਲਾਬ, ਇਹ ਤਕਰੀਬਨ 400 ਸਾਲ ਪੁਰਾਣਾ ਹੈ ਜੀ। ਇਹ ਬਹੁਤ ਸਾਰੇ ਸਾਲਾਂ ਤੋਂ ਖੰਡਰ ਹੋਇਆ ਪਿਆ ਤਾ। ਤਾਂ ਇਹਦੇ ਬਰਸਾਤੀ ਪਾਣੀ ਆਉਂਦਾ ਤਾ, ਅਸੀਂ ਪਿੱਛੋਂ ਤੇ ਜਾ ਕੇ ਖੇਤਾਂ ਵੱਲੋਂ ਜਿਹੜਾ ਪਾਣੀ ਬੇਕਾਰ ਜਾਂ ਉਹ ਸਾਰਾ ਪਾਣੀ ਇਕੱਠਾ ਕਰਕੇ ਅਸੀਂ ਤਲਾਅ 'ਚ ਪੈ, ਇਸ ਤਲਾਅ ਦੀ ਜਿਹੜੀ ਰਿਪੇਅਰ ਕਰੀ ਅਸੀਂ, ਉਹ ਸਾਰੀ ਮਨਰੇਗਾ ਤਹਿਤ ਕਰੀ। ਸਾਡੇ ਕੋਲ ਪੈਸਾ ਹੈ ਨਹੀਂ ਤਾਂ ਇਹ ਤਕਰੀਬਨ ਕੋਈ 10-12 ਲੱਖ ਰੁਪਈਆ ਮਨਰੇਗਾ ਦਾ ਕੰਮ ਦਾ ਅਸੀਂ ਕਰਾ ਕੇ ਸਾਡਾ 1.5 ਸਾਲ ਕੰਮ ਚੱਲਦਾ ਰਿਹਾ। ਨਰੇਗਾ ਦੇ ਕੰਮ ਵਿੱਚ ਇੱਕ ਦਿੱਕਤ ਬਹੁਤ ਬੜੀ ਆਉਂਦੀ ਹੈ, ਜਦੋਂ ਅਸੀਂ ਕੋਈ ਕੰਮ ਕਰਦੇ ਤਾਂ ਪਹਿਲਾਂ ਸਾਨੂੰ sarpanch ਨੂੰ ਪੈਸੇ ਕੋਲੋਂ ਲਾਉਣੇ ਪੈਂਦੇ, ਕਿਉਂਕਿ ਇੰਨਾ ਕੋਈ ਬੰਦਾ ਆਧਾਰ ਕਰਦਾ ਨਹੀਂ ਹੈ। ਉਹ ਲਾ ਕੇ ਤੁਸੀਂ ਦੇਖਿਓ ਤਲਾਬ ਜਾ ਕੇ, ਅਤੇ ਸਾਨੂੰ ਉਹਦਾ ਇੰਨਾ ਬੈਨੀਫਿਟ ਮਿਲਿਆ ਹੈ ਤਲਾਬ ਦਾ, ਕੱਚਾ ਥੱਲਿਓਂ ਹੈ ਉਹ ਪਾਣੀ ਦਾ ਭਰ ਜਾਂਦਾ। ਜਿਹੜੇ ਅਲੱਗ ਅਲੱਗ ਜਿਹੜੇ ਪੇੜ ਪੌਦੇ ਸੁੱਕ ਰਹੇ ਤੇ ਕਾਫੀ ਸਾਰੇ ਸੁੱਕ ਚੁੱਕੇ, ਬੜੇ ਬੜੇ ਪੇੜ ਸੁੱਕ ਚੁੱਕੇ, ਲੇਕਿਨ ਦੁਬਾਰਾ ਹਰੇ ਹੋ ਗਏ ਉਹ। ਅਤੇ ਜਿਹੜੀਆਂ ਸਾਡੇ ਨਲਕੇ 'ਤੇ ਛੋਟੀ ਕੂਈਆਂ ਦੀਆਂ ਉਹਨਾਂ ਦਾ ਪਾਣੀ ਆ ਗਿਆ, ਮਤਲਬ ਸੇਮ ਨਾਲ ਉਹਦਾ ਜਿਹੜਾ ਹੈ ਕੰਟੈਕਟ ਹੋ ਗਿਆ। ਇਹ 4-5 ਕੰਮ ਹੈ, ਜਿਵੇਂ ਕਿ ਵੀ ਸੀਵਰੇਜ ਦਾ ਹੋ ਗਿਆ, ਇੱਕ ਅਸੀਂ ਲਾਇਬ੍ਰੇਰੀ ਖੋਲ੍ਹੀ ਹੈ ਬੱਚਿਆਂ ਵਾਸਤੇ, ਕਿ ਲੇਡੀਜ਼ ਵਾਸਤੇ ਅਸੀਂ ਸਿਲਾਈ ਸੈਂਟਰ ਖੋਲ੍ਹਿਆ ਅਤੇ ਉਹਨਾਂ ਸਿਲਾਈ ਸਿਖਾ ਕੇ ਉਹ ਬੱਚਿਆਂ ਨੂੰ ਅਸੀਂ ਪੈਸੇ ਇਕੱਠੇ ਕਰਕੇ ਅਤੇ ਉਹਨਾਂ ਨੂੰ ਮਸ਼ੀਨਾਂ ਵੀ ਦਿੰਦੇ ਆ, ਪਹਿਲੇ ਵੀ ਦਈਆਂ, ਹੁਣ ਵੀ ਦੇ ਰਹੇ ਆ। ਅਤੇ ਸਾਡਾ ਸ਼ਮਸ਼ਾਨ ਘਾਟ ਦਾ ਬਹੁਤ ਪੁਰਾਣਾ, ਉਹ ਬਹੁਤ ਵਧੀਆ ਢੰਗ ਨਾਲ ਬਣਾ ਗਿਆ, ਥੋੜ੍ਹਾ ਹਾਲੀ ਉਹਦਾ ਕੰਮ ਬਕਾਇਆ ਪਿਆ। ਐਸੇ ਬਹੁਤ ਸਾਰੇ ਅਣਗਿਣਤ ਕੰਮ ਹੈ ਜਿਹੜੇ ਮੇਰੇ ਕੋਲ ਫੀਡ ਹੈ, ਮੈਂ ਤੁਹਾਨੂੰ ਉਹ ਦੱਸ ਸਕਦਾ। ਇਹ ਸਾਰੇ ਕੰਮ ਦੇਖਦੇ ਹੋਏ ਸਾਨੂੰ ਫਿਰ ਇਹ ਜਿਹੜਾ ਅਵਾਰਡ ਹੈ ਸੈਂਟਰ ਸਰਕਾਰ ਵੱਲੋਂ ਮਿਲਿਆ। ਅਤੇ
sarpanch ਸਾਹਿਬ, ਇੱਕ ਜਿਸ ਤਰ੍ਹਾਂ ਅਸੀਂ ਪਿੰਡਾਂ 'ਚ ਮੁੱਦਾ ਦੇਖਦੇ ਹਾਂ, ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਗਰਮਾਇਆ ਹੁੰਦਾ ਹੈ, ਕਿ ਇੱਥੇ ਉਸ ਚੀਜ਼ ਦਾ ਵੀ ਸੁਧਾਰ ਹੈ?
ਬਿਲਕੁਲ ਜੀ, ਸਾਨੂੰ ਨਸ਼ੇ ਦੇ ਪ੍ਰਤੀ ਜਾਗਰੂਕ ਲੋਕਾਂ ਨੂੰ ਕਰਨ ਦਾ ਵੀ ਅਵਾਰਡ ਮਿਲਿਆ ਪਿਆ ਇੱਥੇ। ਅਤੇ ਉਹਦਾ ਸਾਨੂੰ ਬੜਾ, ਸਾਡੇ ਪਿੰਡ ਵਿੱਚ ਜਿੰਨੇ ਵੀ ਲਾਗ ਲਾਗ ਪਿੰਡ ਹੈ ਬਹੁਤ ਘੱਟ ਨਸ਼ਾ ਹੈ, ਸਾਨੂੰ ਉਹਦਾ ਵੀ ਅਵਾਰਡ ਮਿਲਿਆ ਵੀ ਇਹ ਨਸ਼ਾ ਮੁਕਤ ਪਿੰਡ ਹੈ। ਉਹ ਇਹਦਾ ਕਾਰਨ ਹੈ ਵੀ ਸਾਡੇ ਪਿੰਡ ਵਾਸੀਆਂ ਨੇ ਬਹੁਤ ਸਹਿਯੋਗ ਦਿਆ ਅਤੇ ਸਾਡੀ ਪੰਚਾਇਤ ਨੇ, ਪੰਚਾਇਤ ਮੈਂਬਰਾਂ ਨੇ ਜੋ ਕਿ ਅਣਥੱਕ ਉਹਨਾਂ ਨੇ ਕੰਮ ਕੀਤਾ। ਅਤੇ ਸਾਨੂੰ ਇਹ ਸਾਰੇ ਜਿਹੜੇ ਸਾਰੇ ਕੰਮ, ਮੇਰਾ ਖਿਆਲ ਹੈ ਵੀ ਐਸਾ ਕੋਈ ਕੰਮ ਪਿੰਡ ਵਿੱਚ ਨਹੀਂ ਹੈ ਜਿਹੜਾ ਸਾਡੀ ਪੰਚਾਇਤ ਨੇ ਨਹੀਂ ਸੀ। ਜਿਵੇਂ ਕਿ ਸਾਡੇ ਇੱਥੇ ਸਰਕਾਰੀ ਟਿਊਬਵੈੱਲ ਦੀ ਬਹੁਤ ਘਾਟ ਸੀ, ਜਿਹੜਾ ਖੇਤਾਂ ਵਾਸਤੇ ਪਾਣੀ ਹੈ, ਤਾਂ ਅਸੀਂ ਉਹਦੀ ਨੱਠ ਭੱਜ ਕਰਕੇ ਸਰਕਾਰ ਤੋਂ ਡਿਮਾਂਡਾਂ ਕਰਕੇ ਦੌੜ ਧੁੱਪ ਕਰਕੇ 2 ਸਰਕਾਰੀ ਟਿਊਬਵੈੱਲ ਖੇਤਾਂ ਵਾਸਤੇ ਸਾਡੇ ਲਾ ਕੇ ਤਿਆਰ ਹੋ ਚੁੱਕੇ ਆ, ਜਿਹੜਾ ਕਿ ਸਾਡੀ ਤਕਰੀਬਨ ਕੋਈ 160 ਏਕੜ ਜ਼ਮੀਨ ਤੀ ਜਿਹੜੀ ਉਹ ਸਿੰਜ ਹੋ ਗਈ, ਜਿਹੜੀ ਮਾਰੂ ਪਈ ਤੀ।
ਸਰਕਾਰ ਦੇ ਵੱਲੋਂ ਸਪੋਰਟ ਕੀਤਾ ਜਾ ਰਿਹਾ ਲੋਕਾਂ ਨੂੰ?
ਬਿਲਕੁਲ ਜੀ, ਸਰਕਾਰ ਨੇ ਲਵਾਏ, ਸਰਕਾਰ ਨੂੰ ਲਵਾਇਆ ਜੀ ਉਹ। ਬਾਕੀ ਜਿਹੜਾ ਅਸੀਂ ਸੀਵਰੇਜ ਦਾ ਪਾਣੀ ਇਕੱਠਾ ਕਰਦੇ ਹਾਂ, ਸਾਰੇ ਪਿੰਡ ਦਾ ਪਾਣੀ ਇਕੱਠਾ ਕਰਦੇ, ਬਹੁਤ ਬੜੇ ਬੜੇ ਤਲਾਅ ਪਿੰਡ ਦੇ ਥੱਲੇ ਵਾਸਤੇ ਬਣਾਏ ਹੋਏ ਹੈ, ਤਾਂ ਉੱਥੇ ਅਸੀਂ ਆਪਣਾ ਪੰਪ ਰੱਖਿਆ ਹੋਇਆ ਇੰਜਣ ਲਾ ਕੇ, ਜਿਹੜਾ ਉਹ ਪਾਣੀ ਹੈ ਉਹ ਪਾਣੀ ਵੀ ਅਸੀਂ ਖੇਤਾਂ ਲਾਉਂਦੇ, 20-22 ਕਿੱਲੇ ਜਿਹੜਾ ਹੈ ਉਹ ਪਾਣੀ ਵੀ ਪਾਲਦਾ ਅਤੇ ਉਹਦਾ ਸਾਨੂੰ ਬਹੁਤ ਵਧੀਆ ਫਾਇਦਾ ਹੋਇਆ।
ਉਸ ਦੇ ਨਾਲ ਹੁਣ ਪਿੰਡ ਦੇ ਵਿੱਚ ਇਹ ਗੱਲ ਹੈ ਕਿ ਤੁਹਾਡੇ ਕੰਮ ਦੇ ਕਰਕੇ ਥੋੜੀ ਆਉਣ ਵਾਲੇ ਦਿਨਾਂ ਦੇ ਵਿੱਚ ਚਾਹੁੰਦੇ ਹੋਣ ਲੋਕ ਕਿ ਸਾਨੂੰ ਦੁਬਾਰਾ ਇਦਾਂ ਦੇ ਹੀ sarpanch ਚਾਹੀਦੇ ਆ?
ਬਿਲਕੁਲ ਜੀ ਚਾਹੁੰਦੇ ਆ, ਬਿਲਕੁਲ ਬਹੁਤ ਲੋਕ ਚਾਹੁੰਦੇ ਵੀ ਦੁਬਾਰਾ ਤੁਸੀਂ ਇਹ ਕੰਮ ਕਰੋ ਜੇ ਤੁਹਾਡੇ ਨਾਲ ਹੈ। ਲੇਕਿਨ ਮੈਂ ਇਹ ਨਹੀਂ ਹੈ ਵੀ ਕੁਛ ਬੰਦਿਆਂ ਦੇ ਕਹੋਂ ਤੋਂ ਮੈਂ ਸਰਪੰਚੀ ਵਾਸਤੇ ਤਿਆਰ ਹੈ। ਅਗਰ ਸਾਰਾ ਪਿੰਡ ਸਹਿਮਤੀ ਨਾਲ ਕਹਿੰਦਾ ਹੋਵੇ ਤਾਂ ਅਸੀਂ ਇਲੈਕਸ਼ਨ ਵਿੱਚ ਖੜ੍ਹੇ ਹਾਂ, ਤਿਆਰ ਹਾਂ। ਅਗਰ ਕਿਸੇ ਹੋਰ ਨੂੰ ਕਹਿੰਦੇ ਹੋਵੇ ਜ਼ਿਆਦਾ ਲੋਕ ਤਾਂ ਅਸੀਂ ਉਹਨੂੰ ਵੀ ਸਪੋਰਟ ਕਰਨ ਵਾਸਤੇ ਤਿਆਰ ਹੈ। ਮਤਲਬ ਸਾਡਾ ਮੇਨ ਮੁੱਦਾ ਜਿਹੜਾ ਵੀ ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਬੰਦਾ ਕੋਈ ਹੋਵੇ।
ਇੱਕ ਮੈਨੂੰ ਇਸ ਗੱਲ ਤੇ ਬੜੀ ਹੈਰਾਨੀ ਹੋਈ ਕਿ ਇੱਕ ਪਾਸੇ ਇੰਨੇ 5 ਸਾਲ ਲਗਾਤਾਰ ਕੰਮ ਕੀਤਾ, ਪੱਲਿਓਂ ਵੀ ਕੀਤਾ, ਗ੍ਰਾਂਟਾਂ ਨਾਲ ਵੀ ਕੀਤਾ ਲਗਾਤਾਰ, ਫਿਰ ਵੀ ਇੱਕ ਕਹਿੰਦੇ ਹੁੰਦੇ ਨਾ ਵੀ ਇੱਕ ਟਾਈਮ ਤੇ ਕੰਮ ਕਰਨ ਤੋਂ ਬਾਅਦ ਸਾਨੂੰ ਹੁੰਦਾ ਸਾਨੂੰ ਨਤੀਜਾ ਮਿਲੇ, ਜਦੋਂ ਤੁਹਾਨੂੰ ਨਤੀਜਾ ਮਿਲਣ ਦਾ ਸਮਾਂ ਤੁਸੀਂ ਖੁਦ ਹੀ ਉਸ ਚੀਜ਼ ਤੋਂ ਪਿੱਛੇ ਹਟ ਰਹੇ ਹੋ।
ਨਹੀਂ, ਮੈਂ ਪਿੱਛੇ ਨਹੀਂ ਹਟ ਰਿਹਾ ਹੈ, ਮੈਂ ਪਿੱਛੇ ਨਹੀਂ ਹਟ ਰਿਹਾ ਕਿਉਂਕਿ ਮੈਂ ਤਕਰੀਬਨ ਪਰਮਾਤਮਾ ਦੀ ਕਿਰਪਾ ਮੈਂ ਫਰੀ ਹਾਂ ਇਸ ਟਾਈਮ, ਅਤੇ ਮੈਂ ਚਾਹੁੰਦਾ ਵੀ ਜਿੰਨਾ ਮੈਂ ਕੰਮ ਕਰ ਸਕਾਂ ਉਹ ਕਰਾਂ, ਅਤੇ ਅਗਰ ਲੋਕ ਚਾਹੋਗੇ ਮੈਂ ਦੁਬਾਰਾ ਕਰਨ ਨੂੰ ਤਿਆਰ, ਅਗਰ ਨਹੀਂ ਚਾਹੋਗੇ ਜਿਹੜਾ ਬੰਦਾ ਕਰੂ ਆਪਾਂ ਸਪੋਰਟ ਕਰਾਂਗੇ।
ਪਿੰਡ ਨੂੰ ਲੈ ਕੇ ਕੀ ਸੁਪਨਾ ਹੁਣ ਅੱਗੇ?
ਹਾਂਜੀ,
ਪਿੰਡ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਕੀ ਸੁਪਨਾ ਦੇਖਦੇ ਹੋ?
ਪਿੰਡ ਲਿਖਦੇ ਸਾਡੇ ਬਹੁਤ ਸਾਰੇ ਕੰਮ ਹਾਲੇ ਅਧੂਰੇ ਪਏ ਹੈ, ਜਿਵੇਂ ਕਿ ਸਾਡੀ ਮੇਨ ਰੋਡ ਜਿਹੜੀ ਹੈ, ਐਂਟਰੀ ਹੈ ਸਾਡੀ, ਉਹ ਬਹੁਤ ਰੱਦੀ ਹੈ ਕਿਉਂਕਿ ਜਿਹੜੀ ਉਹਦੀ ਸੜਕ ਹੈ ਉਹ ਸਾਡੇ ਪੰਚਾਇਤ ਦੇ ਅੰਡਰ ਨਹੀਂ ਆਉਂਦੀ ਹੈ। ਅਤੇ ਮੈਂ ਹੁਣ ਉਹ ਕੋਸ਼ਿਸ਼ ਕਰ ਰਿਹਾ, ਪੰਚਾਇਤ ਦਾ ਭੰਗ ਹੋ ਗਿਆ, ਮੈਂ ਕੋਸ਼ਿਸ਼ ਕਰ ਰਿਹਾ ਵੀ ਉਹਨੂੰ ਮਨਰੇਗਾ ਤਹਿਤ ਆਪਾਂ ਉਸ ਕੰਮ ਨੂੰ ਸ਼ੁਰੂ ਕਰਿਆ ਜਾਵੇ ਤਾਂ ਕਿ ਗ੍ਰਾਂਟਾਂ ਫਿਲਹਾਲ ਹੀ ਬੰਦ ਹੈ। ਤੋ ਉਹ ਬਹੁਤ ਸਾਰੇ ਐਸੇ ਕੰਮ ਹੈ ਜਿਵੇਂ ਪਿੰਡ ਵਿੱਚ ਲਾਈਟਾਂ ਲੱਗਣੀਆਂ, ਇਹ ਕੈਮਰੇ ਮੈਂ ਚਾਹੁੰਦਾ ਵੀ ਲੱਗ ਜਾਵੇ, ਅਤੇ ਇਸ ਤਰ੍ਹਾਂ ਕਾਫੀ ਸਾਰੇ ਐਸੇ ਕੰਮ ਹੈ ਜਿਹੜੇ ਹਾਲੀ ਪੈਂਡਿੰਗ ਪਏ।
ਮਤਲਬ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਹੁਣ ਤੀਜੇ ਨੰਬਰ ਤੇ ਆਪਾਂ ਪਹਿਲੇ ਨੰਬਰ ਤੇ ਲਿਆਉਣ ਦੀ ਕੋਸ਼ਿਸ਼ ਕਰ।
ਪੂਰੀ ਕੋਸ਼ਿਸ਼ ਹੈ ਜੀ। ਇਹ ਮੈਂ ਤੁਹਾਨੂੰ ਆਡੀਓ ਵੀ ਸੁਣਾ ਸਕਦਾ ਹੈ sarpanch ਬਣਨੇ ਤੋਂ ਪਹਿਲੀ, ਜਿਹਦੇ ਵਿੱਚ ਮੈਂ 3 ਵਾਅਦੇ ਕਰੇ ਤੇ ਇਲੈਕਸ਼ਨ ਲੜਨ ਤੋਂ ਪਹਿਲਾਂ ਵੀ ਸਭ ਤੋਂ ਮੇਰਾ ਪਹਿਲਾ ਕੰਮ ਹੋਏਗਾ ਸੀਵਰੇਜ ਪਾਉਣਾ, ਦੂਸਰਾ ਮੇਰਾ ਕੰਮ ਹੋਏਗਾ ਇੱਕ ਤਲਾਅ ਨੂੰ ਹਰਾ ਭਰਾ ਕਰਕੇ ਉਸੇ ਤਰ੍ਹਾਂ ਬਣਾਉਣਾ ਜੋ 400 ਸਾਲ ਪਹਿਲਾਂ ਤਾਂ। ਤੀਸਰਾ ਮੇਰਾ ਇੱਕ ਵਾਅਦਾ ਤਾਂ ਕਿ ਸਾਡੇ ਜਿਹੜੇ ਧਾਰਮਿਕ ਸਥਾਨ ਹੈ ਜਿੱਥੇ ਉਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਆਉਂਦੀ ਹੈ ਉਹ ਅਸੀਂ ਪੂਰੀ ਕਰੀਏ, ਉਹ ਵੀ ਅਸੀਂ ਪੂਰੀ ਕਰੀਏ, ਉਹਦੀ ਜ਼ਮੀਨ ਦੇਈ, ਬਿਲਡਿੰਗ ਵਧਾਈ, ਜਾਂ ਕੁਝ ਬਰਾਦਰੀਆਂ ਕੋਲ ਜਗ੍ਹਾ ਨਹੀਂ ਤੀ ਉਹਨਾਂ ਨੂੰ ਜਗ੍ਹਾ ਵਿੱਚ ਪੰਚਾਇਤ ਰਾਹੀਂ ਦਈਆਂ। ਤਾਂ ਐਸੇ ਕਾਫੀ ਕੰਮ ਜਿਹੜੇ ਥੇ ਅਸੀਂ ਸਾਰੇ ਕੰਮ ਜਿਹੜੇ ਉਹ ਪੂਰੇ ਕਰ ਚੁੱਕੇ ਹੈ। ਅਤੇ ਹੋਰ ਉਹਦੇ ਇਲਾਵਾ ਬਹੁਤ ਸਾਰੇ ਐਸੇ ਕੰਮ ਹੈ ਜਿਵੇਂ ਕਿ ਸਾਡਾ ਅਸੀਂ ਬੱਸ ਅੱਡਾ ਬਣਾਇਆ, ਉੱਥੇ ਲੇਡੀਜ਼ ਬਹੁਤ ਔਖੀ ਹੁੰਦੀ, ਤੰਗ ਹੁੰਦੀ ਤੀ, ਅਤੇ ਪੰਚਾਇਤ ਨੂੰ ਪਹਿਲੀ ਵਾਰੀ ਇਨਕਮ ਹੋਈ ਹੈ। ਅਸੀਂ ਉੱਥੇ ਕਰੋੜ ਰੁਪਏ ਦੇ ਲਗਭਗ ਲਾ ਕੇ ਦੁਕਾਨਾਂ ਬਣਾਈਆਂ, ਸਾਨੂੰ 50-55 ਹਜ਼ਾਰ ਰੁਪਏ ਜਿਹੜੀ ਇਨਕਮ ਮਹੀਨੇ ਦੀ ਉਹ ਸ਼ੁਰੂ ਹੋ ਚੁੱਕੀ ਹੈ। ਐਸੇ ਬਹੁਤ ਸਾਰੇ ਕੰਮ ਹੈ। ਹਾਂਜੀ
ਮਤਲਬ ਇਹ ਕਹਿ ਸਕਦੇ ਹਾਂ ਕਿ ਅਸੀਂ ਹਮੇਸ਼ਾ ਪਿੰਡਾਂ 'ਚ ਜਾ ਕੇ ਗੱਲ ਕਰਦੇ ਹਾਂ, ਉਹ ਕਹਿੰਦੇ ਸਾਡੇ ਗਲੀਆਂ ਨਹੀਂ ਪੱਕੀਆਂ, ਸਾਡੇ ਨਾਲੀਆਂ ਨਹੀਂ ਪੱਕੀਆਂ। ਇੱਥੇ ਸਾਨੂੰ sarpanch ਸਾਹਿਬ ਖੁਦ ਕਹਿੰਦੇ ਮਿਲ ਰਿਹਾ ਕਿ ਅਸੀਂ ਸਭ ਕੁਝ ਕਰਾ ਲਿਆ, ਪਰ ਹਜੇ ਵੀ ਕਮੀ ਲੱਗ ਰਹੀ ਹੈ। ਪਿੰਡ ਕਿਤੇ ਨਾ ਕਿਤੇ ਕਹਿ ਰਿਹਾ ਵੀ ਸਾਡੇ ਕੰਮ ਹੋ ਗਏ ਨੇ।
ਹਾਂਜੀ ਹਾਂਜੀ ਬਿਲਕੁਲ ਜੀ। ਬਾਕੀ ਗਲੀਆਂ ਦਾ ਤੁਸੀਂ ਜਾ ਕੇ ਮੇਰੇ ਖਿਆਲ ਦੇਖੋ, ਤੁਹਾਨੂੰ ਮਿਲੂਗੇ ਵਿੱਚ ਵੜ ਕੇ ਪਿੰਡ ਦੇ ਪਤਾ ਲੱਗਦਾ ਹੈ। ਲੇਕਿਨ ਜੋ ਬਾਹਰ ਸਾਡੀ ਐਂਟਰੀ ਉਹ ਸੜਕ ਦੇ ਕਰਕੇ ਥੋੜ੍ਹੀ ਜਿਹੀ ਖਰਾਬ ਸੀ, ਉਹ ਵੀ ਬਹੁਤ ਛੇਤੀ ਜਿਹੜੀ ਸੜਕ ਹੈ ਬਣਨ ਨੂੰ ਤਿਆਰ ਹੈ। ਸਭ ਤੋਂ ਮੇਨ ਜਿਹੜੀ ਚੀਜ਼ ਹੈ ਸਾਡੀ ਸੀਵਰੇਜ ਹੈ ਜਿਹੜੀ, ਉਹ ਬਹੁਤ ਕਾਮਯਾਬ ਹੈ। ਲੱਗਲਾ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਸਾਰੇ ਪਿੰਡਾਂ ਬਿਮਾਰ ਬਹੁਤ ਫੈਲੀ। ਸਾਡੇ ਪਿੰਡ ਮੱਛਰ ਹੈ ਨਾ ਮੱਖੀ ਹੈ ਨਾ ਬਾਹਰ ਪਾਣੀ ਹੈ, ਉਹਦਾ ਸਾਨੂੰ ਬਹੁਤ ਬੈਨੀਫਿਟ ਮਿਲਿਆ। ਅਤੇ ਨਾ ਕੂੜਾ ਹੈ ਅਤੇ ਨਾ ਕੋਈ ਨਾਲੀ ਹੈ। ਅਤੇ ਸਾਡੇ ਪਿੰਡ ਦਾ ਜਿਹੜੇ ਪਿੰਡ ਦੇ ਨਗਰ ਨਿਵਾਸੀ ਹੈ, ਉਹਨਾਂ ਦਾ ਬਹੁਤ ਬੜਾ ਸਹਿਯੋਗ ਹੈ ਜਿਹਦੇ ਕਰਕੇ
sarpanch ਸਾਹਿਬ, ਪਹਿਲਾਂ ਤਿੰਨ ਵਾਅਦੇ ਕੀਤੇ ਸੀ, ਤਿੰਨੇ ਤਾਂ ਪੂਰੇ ਕਰਤੇ, ਹੁਣ ਆਉਣ ਵਾਲੇ ਦਿਨਾਂ 'ਚ ਕਿਹੜੇ ਵਾਅਦੇ ਕਰੋਗੇ?
ਆਉਣ ਵਾਲੇ ਬਹੁਤ ਸਾਰੇ ਕੰਮ ਹੈ, ਜਿਵੇਂ ਕਿ ਅਸੀਂ ਧਰਮਸ਼ਾਲਾ ਬਣਾਉਣੀ ਹੈ। ਧਰਮਸ਼ਾਲਾ ਸਾਨੂੰ ਦਿੱਕਤ ਆਉਂਦੀ ਹੈ, ਚਾਹੇ ਉਹ ਬਾਜੀਗਰ ਬਰਾਦਰੀ ਦੀ ਹੋਵੇ, ਚਾਹੇ ਮੁਸਲਮਾਨ ਬਰਾਦਰੀ ਦੀ ਹੋਵੇ, ਚਾਹੇ ਰਾਜਪੂਤ ਬਰਾਦਰੀ ਦੀ ਹੋਵੇ। ਇੱਕ ਅਸੀਂ ਜਨ ਘਰ ਟੈਪ ਬਣਾਇਆ ਹੋਇਆ ਬਹੁਤ ਸਾਂਝਾ, ਜੋ ਕਿ ਆਮ ਪਿੰਡਾਂ 'ਚ ਉਹ ਨਹੀਂ ਹੁੰਦਾ ਹੈ, ਅਤੇ ਜਿਹਦੇ ਵਿੱਚ 1000 ਬੰਦਾ ਬੈਠ ਕੇ ਰੋਟੀ ਖਾ ਸਕਦਾ। ਲੇਕਿਨ ਸਾਨੂੰ ਦਿੱਕਤ ਕਿੱਥੇ ਆਉਂਦੀ, ਜਾਂ ਦੋ ਵਿਆਹ ਇਕੱਠੇ ਆ ਜਾਂਦੇ ਆ, ਤਿੰਨ ਆ ਜਾਂਦੇ ਆ, ਫਿਰ ਸਾਨੂੰ ਦਿੱਕਤ ਆਉਂਦੀ ਹੈ। ਅਤੇ ਉਹੀ ਚਾਹੁੰਦੇ ਵੀ ਉਹੋ ਜਿਹੇ ਅਸੀਂ ਦੋ ਤਿੰਨ ਹੈ ਜਿਹੜੀਆਂ ਧਰਮਸ਼ਾਲਾ ਹੋਰ ਬਣਾਈਏ ਤਾਂ ਕਿ ਆਹ ਵੀ ਦਿੱਕਤ ਜਿਹੜੀ ਚੱਕੀ ਜਾਵੇ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤਾਂ ਬਿਲਕੁਲ ਇੱਕ ਅਜਿਹੇ ਪਿੰਡ ਦੇ ਵਿੱਚ ਤੁਹਾਨੂੰ ਅੱਜ ਲੈ ਕੇ ਪਹੁੰਚੇ ਸੀ ਜਿੱਥੇ sarpanch ਨੇ ਇੰਨੇ ਕੁ ਜ਼ਿਆਦਾ ਕੰਮ ਕਰ ਦਿੱਤੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਾਲੇ ਹੋਰ ਉਮੀਦ ਹੈ ਕਿ ਜਿੱਥੇ ਤੀਜੇ ਨੰਬਰ ਤੇ ਅਸੀਂ ਪੂਰੇ Punjab 'ਚ ਆਉਣੇ ਆ, ਪਹਿਲੇ ਨੰਬਰ ਤੇ ਆਈਏ। ਤਾਂ ਦੇਖ ਸਕਦੇ ਹੋ ਕਿ ਇੱਕ ਪਾਸੇ ਅਸੀਂ ਹਮੇਸ਼ਾ ਮੁੱਦੇ ਚੁੱਕਦੇ ਰਹਿੰਦੇ ਹਾਂ ਕਿ Punjab ਦੇ ਪਿੰਡਾਂ ਦੇ ਵਿੱਚ ਨਾਲੀਆਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ ਜਾਂ ਫਿਰ ਹੋਰ ਬਹੁਤ ਸਾਰੇ ਮੁੱਦੇ ਹੁੰਦੇ ਆ, ਪਰ ਇੱਕ ਅਜਿਹੇ ਪਿੰਡ ਦੇ ਵਿੱਚ ਅੱਜ ਤੁਹਾਨੂੰ ਲੈ ਕੇ ਪਹੁੰਚੇ ਸੀ ਜਿੱਥੇ sarpanch ਦੇ ਵੱਲੋਂ ਕੁਝ ਅਜਿਹੇ ਕੰਮ ਕੀਤੇ ਨੇ ਜੋ ਕਿ ਹਾਲੇ ਕੁਝ ਪਿੰਡਾਂ ਦੇ ਸੁਪਨੇ ਹੀ ਨੇ ਕਿ ਉਹ ਕੰਮ ਹੋ ਸਕਣਗੇ ਵੀ ਜਾਂ ਨਹੀਂ, ਪਰ ਇਸ ਪਿੰਡ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਅਜਿਹੀਆਂ ਦੇਖਣ ਨੂੰ ਮਿਲੀਆਂ ਜਿਸ ਨੂੰ ਦੇਖ ਕੇ ਹੀ ਰੂਹ ਖੁਸ਼ ਹੋ ਜਾਂਦੀ ਹੈ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ ਕਿ ਅਜਿਹੇ majri ਪਿੰਡ ਵਰਗੇ ਹੋਰ ਪਿੰਡ ਵੀ ਬਣਦੇ ਨੇ, ਕਿ ਸਾਨੂੰ ਅਜਿਹੇ ਪਿੰਡ ਸਾਨੂੰ ਪੂਰੇ Punjab ਦੇ ਵਿੱਚ ਦੇਖਣ ਨੂੰ ਮਿਲਣਗੇ ਜੇਕਰ ਅਜਿਹੇ ਹੀ sarpanch ਬਣਦੇ ਰਹੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha.